ਜਪਜੀ ਸਾਹਿਬ ਦੇ ਪਾਠ ਜਾਂ ਸੁਖਮਨੀ ਸਾਹਿਬ ਜੀ ਦੇ ਪਾਠ ਜਿਹੜੇ ਦੁਕਾਨਦਾਰ ਆਪਣੇ ਕੈਲੰਡਰ ਛਪਾ ਕੇ ਉਹ ਬੇਅਦਬੀ ਕਰ ਰਹੇ ਆ। ਇੱਕ ਸਾਡੇ ਕੋਲ ਅੱਜ ਕੈਲੰਡਰ ਜਿਹੜਾ ਹੱਥ ਲੱਗਾ, ਇਹ ਮੁਕੇਰੀਆਂ ਸੈਣੀ ਹਾਰਡਵੇਅਰ ਦਾ ਕੈਲੰਡਰ ਆ। ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਕੈਲੰਡਰ ਛਪਿਆ, ਇਹ ਇਹ ਬਹੁਤ ਜ਼ਿਆਦਾ ਜਿਹੜੀਆਂ ਇਹ ਸੁਖਮਨੀ ਸਾਹਿਬ ਦੀਆਂ ਇਹਦੇ ਵਿੱਚ ਗਲਤੀਆਂ ਆ। ਤੇ ਆਮ ਹੀ ਜਿਹੜੇ ਸਿੱਖ ਸੁਖਮਨੀ ਸਾਹਿਬ ਦਾ ਪਾਠ ਕਰਦੇ ਆ ਜਾਂ ਜਪਜੀ ਸਾਹਿਬ ਦਾ ਜ਼ਿਆਦਾ ਪਾਠ ਕਰਦੇ ਆ, ਉਹਨਾਂ ਨੂੰ ਆਮ ਹੀ ਜਿਹੜੀ ਬਾਣੀ ਆ ਚੜ੍ਹੀ ਹੁੰਦੀ ਮੂੰਹ ਤੇ। ਇਹ ਤੁਸੀਂ ਦੇਖ ਸਕਦੇ ਹੋ, ਇਹ ਸੁਖਮਨੀ ਸਾਹਿਬ ਜੀ ਦੀ ਬਾਣੀ, ਇਹ ਮੇਰੇ ਖਿਆਲ ਦੋ ਤਿੰਨ ਜਿਹੜੀਆਂ ਅਸ਼ਟਪਦੀਆਂ ਇੱਥੇ ਛਾਪੀਆਂ ਗਈਆਂ ਆ, ਜਿਹੜੀਆਂ ਕਿ ਪੂਰੀਆਂ ਅੱਧੇ ਨਾਲੋਂ ਜ਼ਿਆਦਾ ਗਲਤ ਆ। ਇਹ ਤੁਸੀਂ ਦੇਖ ਸਕਦੇ ਹੋ, ਜਿੱਥੇ ਜਿਨ ਕੀਆ ਇੱਥੇ ਲਿਖਿਆ ਦੀਆ, ਜਿਨ ਦੀਆ ਆ। ਜਿੱਥੇ ਲਿਖਣਾ ਸੀ ਸਰਬ ਮੈਂ ਪੇਖੇ ਭਗਤਾਨ, ਇਹਨਾਂ ਨੇ ਲਿਖਤਾ ਭਗਤਾਨ। ਜਿੱਥੇ ਲਿਖਣਾ ਸੀ ਭਗਵਾਨ, ਇੱਥੇ ਲਿਖਿਆ ਨਿਮਖ ਨਿਮਖ ਠਾਕਰ, ਇੱਥੇ ਹੋਣਾ ਸੀ ਠਾਕੁਰ। ਮਤਲਬ ਕਹਿਣ ਦਾ ਭਾਵ ਆ ਜਿੱਦਾਂ ਬਹੁਤ ਵੱਡੇ ਇਹਨਾਂ ਨੇ ਅਨਰਥ ਕੀਤੇ ਬਾਣੀ ਦੇ, ਬਹੁਤ ਹੀ ਜ਼ਿਆਦਾ ਗਲਤੀਆਂ ਕੀਤੀਆਂ ਆ। ਇਹ ਕਿਹੜੀ ਕਿਹੜੀ ਤੁਹਾਨੂੰ ਦਿਖਾਈਏ। ਇਹ ਜਿੱਦਾਂ ਲਿਖਿਆ ਆ ਜਿਨ ਦੀਆ, ਇੱਥੇ ਲਿਖਣਾ ਸੀ ਜਿਨ ਕੀਆ, ਇਹਨਾਂ ਨੇ ਜਿਨ ਦੀਆ ਕਰ ਦਿੱਤਾ। ਇਹ ਤੁਸੀਂ ਅੱਗੇ ਦੇਖ ਸਕਦੇ ਹੋ ਠਾਕੁਰ, ਅਵਰ ਅਵਰ ਨਾ ਪੇ ਅਵਰੂ ਲਿਖਤਾ, ਅਵਰ ਦੇ ਜਿਹੜਾ ਲਿਖਣਾ ਸੀ ਅਵਰ ਨਾ ਪੇਕੇ ਇੱਕ ਬਿਨ ਕੋਏ, ਇੱਥੇ ਲਿਖਤਾ ਜੀ ਅਵਰੋ, ਇੱਥੇ ਲਿਖਿਆ ਸੀ ਪੇਥੇ, ਅਵਰ ਨਾ ਪੇਖੇ ਪੇਥੇ ਲਿਖ ਦਿੱਤਾ
ਪੇਥੇ।
ਤੇ ਅੱਗੇ ਜਿੱਥੇ ਲਿਖਣਾ ਸੀਗਾ ਸੋ ਜਨ ਪਰੇ ਸੋ ਜਨ ਉਤਰਨਹਾਰ, ਇਹਨਾਂ ਨੇ ਲਿਖਤਾ ਉਪਨਨਹਾਰ, ਉਪਨਰਹਾਰ। ਜਾਣੀ ਕਿ ਬਹੁਤ ਵੱਡੀਆਂ ਜਿਹੜੀਆਂ ਇਹਨਾਂ ਨੇ ਗਲਤੀਆਂ ਕੀਤੀਆਂ, ਬਹੁਤ ਜ਼ਿਆਦਾ ਸੁਖਮਨੀ ਸਾਹਿਬ ਦੇ ਤੇ ਸਾਰੀਆਂ ਜਿਹੜੀਆਂ ਉਹ ਅੱਧੇ ਨਾਲੋਂ ਗਲਤੀਆਂ ਲਿਖ ਕੇ ਦੁਨੀਆ ਦੇ ਕੱਲੇ ਕੱਲੇ ਕੋਨੇ ਵਿੱਚ ਕੈਲੰਡਰ ਗਿਆ ਆ। ਤੇ ਸੰਗਤ ਜੀ ਇਸ ਤਰ੍ਹਾਂ ਜਿਹੜੇ ਇਹ ਬੇਅਦਬੀ ਕਰ ਰਹੇ ਆ, ਜਿਹੜੇ ਕੈਲੰਡਰ ਛਾਪਣ ਵਾਲੇ ਆ ਔਰ ਜਿਹੜੇ ਦੁਕਾਨਦਾਰ ਆ ਅੱਗੇ ਵੰਡਣ ਵਾਲੇ ਆ। ਤੇ ਬੇਨਤੀ ਆ ਵੀ ਜਿਹੜੇ ਵੀ ਕੈਲੰਡਰ ਗਲਤ ਛਾਪਣ ਦੇ ਆ ਜਾਂ ਕਿਤੇ ਛਾਪੇ ਛਾਪਣ ਦੇ ਆ ਜਾਂ ਕੋਈ ਅੱਗੇ ਛਪਾਉਣ ਦੇ ਆ, ਬੇਨਤੀ ਆ ਕਿ ਕੈਲੰਡਰ ਇਦਾਂ ਦੇ ਨਾ ਛਾਪੋ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਬੇਅਦਬੀ ਹੁੰਦੀ ਆ, ਕਿਉਂਕਿ ਇਹ ਕੈਲੰਡਰ ਜਿਹੜੇ ਆ ਆਪਾਂ ਕੂੜੇ 'ਚੋਂ ਚੱਕੇ ਆ, ਇਹ ਕਿਤੇ ਪਿਆ ਸੀ ਤਾਂ ਸਾਡੇ ਹੱਥ ਕੈਲੰਡਰ ਲੱਗ ਗਿਆ ਇਹ। ਤੇ ਜਿਹੜੇ ਜਿੱਦਾਂ ਸਾਲ ਬੀਤ ਜਾਂਦਾ, ਇੱਕ ਦੂਸਰੇ ਸਾਲ ਫਿਰ ਜਿਹੜਾ ਨਵਾਂ ਕੈਲੰਡਰ ਬਣਿਆ ਜਾਂਦਾ, ਜਿਹੜਾ ਦੂਸਰਾ ਪਿਛਲੇ ਸਾਲ ਦਾ ਪੁਰਾਣਾ ਜਾਂਦਾ ਉਹ ਇੱਦਾਂ ਹੀ ਜਿਹੜਾ ਰੱਦੀ ਵਿੱਚ ਸੁੱਟਿਆ ਜਾਂਦਾ, ਜਿੱਥੇ ਕਿ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਬਹੁਤ ਵੱਡਾ ਨਿਰਾਦਰ ਹੋ ਰਿਹਾ। ਬੇਨਤੀ ਆ ਸਾਰਿਆਂ ਨੂੰ, ਦੁਕਾਨਦਾਰ ਭਰਾਵਾਂ ਨੂੰ ਵੀ ਮਸ਼ੀਨਾਂ ਜਿਹਨਾਂ ਲਾਈਆਂ ਆ ਵੀ ਇੱਦਾਂ ਦੇ ਕੈਲੰਡਰ ਨਾ ਛਾਪੋ। ਜੇ ਤੁਸੀਂ ਹੁਣ ਇਹ ਅੱਗੇ ਤੋਂ ਕੈਲੰਡਰ ਕੋਈ ਵੀ ਛਾਪੇਗਾ ਜਾਂ ਮਸ਼ੀਨ ਫੜੀ ਗਈ, ਉਹ 'ਤੇ ਬਣਦੀ ਕਾਰਵਾਈ ਕਰਾਵਾਂਗੇ। ਸੋ ਇਹ ਸੀਗਾ ਜਿਹੜੀ ਆ ਗੁਰਬਾਣੀ ਬਾਰੇ ਗਲਤ ਜਿਹੜੇ ਕੈਲੰਡਰ ਤੇ ਛਾਪ ਛਾਪ ਕੇ ਲੋਕਾਂ ਨੂੰ ਘਰਾਂ 'ਚ ਵੰਡਿਆ ਜਾ ਰਿਹਾ ਹੈ। ਇਹ ਹੈ ਵੀ ਜਿਹੜੇ ਸ਼ਹਿਰਾਂ ਵਿੱਚ ਆ ਹਾਰਡਵੇਅਰ ਸੈਣੀ ਕੋਈ ਇੱਦਾਂ ਨਾਂ ਦਾ ਵਿਅਕਤੀ ਆ ਜਿਹਨੇ ਉਹ ਕੈਲੰਡਰ ਛਾਪਿਆ ਆ। ਸੋ ਸੰਗਤ ਜੀ ਬੇਨਤੀ ਆ ਕਿ ਇਦਾਂ ਦੇ ਜਿਹੜੇ ਕੈਲੰਡਰ ਨਾ ਛਾਪੇ ਜਾਣ, ਤਾਂ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਬੇਅਦਬੀ ਹੋਵੇ। ਤੋ ਸਾਡੇ ਨਾਲ ਭਾਈ ਸੰਤੋਖ ਸਿੰਘ ਜੀ, ਪਿੱਛੇ ਮਨਦੀਪ ਸਿੰਘ ਜੀ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਮ ਬਾਣੀ ਪੜ੍ਹਦੇ ਹਾਂ, ਸੁਣਦੇ ਵੀ ਹਾਂ, ਤੇ ਕੀ ਸਾਡੇ ਜਿਹੜੇ ਪ੍ਰੈਸ ਰਿਪੋਰਟਰ ਮੇਰੇ ਵੀਰ ਆ, ਉਹ ਨਹੀਂ ਇਹਦੇ ਪ੍ਰਤੀ ਕੋਈ ਗੌਰ ਕਰਦੇ? ਸਪੋਜ਼ ਕਰ ਲਓ, ਸੈਣੀ ਹਾਰਡਵੇਅਰ ਵਾਲਿਆਂ ਨੇ ਇਹ ਕੈਲੰਡਰ ਛਪਾਇਆ, ਛਪਾਉਣ ਤੋਂ ਬਾਅਦ ਉਹਨਾਂ ਨੇ ਇਹਨੂੰ ਨਹੀਂ ਦੇਖਿਆ, ਇਹਨੂੰ ਵਾਚਿਆ ਨਹੀਂ ਕਿ ਗੁਰਬਾਣੀ ਜਿਹੜੀ ਉੱਤੇ ਲਿਖੀ ਆ ਉਹ ਸਹੀ ਲਿਖੀ ਆ। ਉੱਪਰ ਗੁਰੂ ਨਾਨਕ ਦੇਵ ਜੀ ਦੀ ਫੋਟੋ ਬਣਾਈ ਆ, ਥੱਲੇ ਆਪਣੀ ਮਸ਼ਹੂਰੀ ਦਿੱਤੀ ਆ ਤੇ ਬਾਣੀ ਦਾ ਅਰਥ ਦਾ ਅਨਰਥ ਕਰ ਦਿੱਤਾ। ਇੱਕ ਨਹੀਂ, ਦਸ ਪੰਦਰਾਂ ਗਲਤੀਆਂ, ਤੇ ਜੇਕਰ ਇਹੋ ਜਿਹੇ ਕੰਮ ਹੁੰਦੇ ਰਹੇ ਤੇ ਸਾਡਾ ਕੀ ਹਾਲ ਹੋਊਗਾ? ਸਿੱਖਾਂ ਦੇ ਹਿਰਦੇ ਕਿਉਂ ਆਪਾਂ ਬਲੂੰਦਰਦੇ ਹਾਂ? ਗੁਰਬਾਣੀ ਦਾ ਸਤਿਕਾਰ ਕਰਨ ਦੀ ਬਜਾਏ ਬੇਅਦਬੀਆਂ ਕਿਉਂ ਕਰਦੇ ਆ? ਇਹ ਮੇਰੀ ਹੱਥ ਜੋੜ ਕੇ ਇਹਨਾਂ ਭਰਾਵਾਂ ਨੂੰ ਬੇਨਤੀ ਆ ਕਿ ਤੁਸੀਂ ਆਪਣੇ ਆਪ ਨੂੰ ਸੰਕੋਚੋ, ਬਾਚੋ। ਇੱਕ ਸਾਡੇ ਘਰ ਲੜਕੇ ਦੀ ਸ਼ਾਦੀ ਹੋਵੇ ਨਾ, ਜੇ ਇੱਕ ਅੱਖਰ ਵੀ ਉਹ ਪ੍ਰੈਸ ਰਿਪੋਰਟਰ ਕੰਨੇ ਦਾ ਹੋੜਾ ਬਣਾ ਦੇਵੇ ਨਾ, ਤੇ ਅਸੀਂ ਉਹਦੇ ਗਲ ਜਾ ਕੇ ਪੈ ਦਿੰਦੇ ਆ। ਕੀ ਆ ਗੁਰਬਾਣੀ ਦਾ ਕੀ ਬਣਾਇਆ ਉਹਨਾਂ ਨੇ? ਅਸੀਂ ਉਹਦੇ ਪ੍ਰਤੀ ਪੁੱਛਿਆ? ਮੈਂ ਤੇ ਇਹ ਕਹਾਂਗਾ ਵੀ ਇਹ ਦੁਕਾਨਦਾਰਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਮਹਾਰਾਜ ਦੇ ਜੇ ਅਸੀਂ ਸਤਿਕਾਰ ਨਹੀਂ ਕਰਦੇ ਤਾਂ ਉਹਦੀ ਬੇਅਦਬੀ ਕਰਨ ਦਾ ਵੀ ਸਾਡੇ ਕੋਲ ਕੋਈ ਅਧਿਕਾਰ ਨਹੀਂ ਹੈ। ਸੋ ਫਿਰ ਮੈਂ ਦੁਬਾਰਾ ਇਹਨਾਂ ਨੂੰ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ, ਜੇ ਤੁਸੀਂ ਇਹੋ ਜਿਹੇ ਗੁਰਬਾਣੀ ਅੱਵਲਾਂ ਦੇ ਕੈਲੰਡਰਾਂ ਦੇ ਵਿੱਚ ਛਪਾਓ ਹੀ ਨਾ। ਕਿਉਂ? ਆਪਾਂ ਗੁਰਬਾਣੀ ਛਪਾ ਕੇ ਸਾਲ ਦੋ ਸਾਲ ਬਾਅਦ ਫਿਰ ਜੀ ਕੈਲੰਡਰ ਉਹ ਕੂੜਿਆਂ ਤੇ ਸੁੱਟਣੇ ਹੁੰਦੇ ਆ, ਨਾਲੀਆਂ 'ਚ ਗੁਰਬਾਣੀ ਦੇ ਅੱਖਰ ਫਿਰ ਪੈਂਦੇ ਆ, ਪੈਰਾਂ 'ਚ ਆਉਂਦੇ ਆ। ਕੀ ਇਹ ਬੇਅਦਬੀ ਨਹੀਂ ਹੈ? ਫਿਰ ਮੈਂ ਦੁਬਾਰਾ ਇਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਹਾਂ, ਉਹ ਸੁਧਰ ਜਾਓ, ਸੁਧਰ ਜਾਓ, ਮੁੜ ਪਾਓ, ਇਹੋ ਜਿਹੀਆਂ ਕੁਤਾਹੀਆਂ ਨਾ ਕਰੋ ਜੋ ਕਿ ਕਰਨ ਯੋਗ ਨਹੀਂ ਹੈ। ਮੈਂ ਫਿਰ ਦੁਬਾਰਾ ਇਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਭਾਈ, ਆਪਣੇ ਆਪ ਨੂੰ ਸੋਧੋ, ਗੁਰਬਾਣੀ ਦਾ ਸਤਿਕਾਰ ਕਰੋ ਤੇ ਗੁਰਬਾਣੀ ਦੇ ਨਾਲ ਪਿਆਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਲੋਂ ਇੰਨੀਆਂ ਬੇਨਤੀਆਂ ਵੀ ਜਿਹੜੀ ਇਹ ਗੁਰਬਾਣੀ ਆ, ਕਿਸੇ ਵੀ ਕੈਲੰਡਰ ਦੇ ਉੱਪਰ ਨਹੀਂ ਛਪਣੀ ਚਾਹੀਦੀ ਹੈ। ਬਹੁਤ ਵੱਡਾ ਨਰਾਦਰ ਆ, ਬਹੁਤ ਵੱਡੀ ਬੇਅਦਬੀ ਆ। ਜਿਹੜੇ ਛਾਪਦੇ ਉਹਨਾਂ ਵਿੱਚ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਤੇ ਨਹੀਂ ਛਪਣੀ ਚਾਹੀਦੀ, ਕਿਉਂਕਿ ਹਰ ਇੱਕ ਵਿਅਕਤੀ ਕੋਈ ਬੇਅਦਬੀ ਕਰ ਦਿੰਦਾ, ਕੋਈ ਇਸ ਤਰ੍ਹਾਂ ਕੈਲੰਡਰਾਂ 'ਤੇ ਰੱਖ ਕੇ ਬੇਅਦਬੀ ਕਰਦਾ, ਇਹ ਬਹੁਤ ਵੱਡੀ ਕੁਤਾਹੀ ਆ। ਅਸੀਂ ਇੰਨੀ ਨਿਮਰਤਾ ਸਾਨੂੰ ਬੇਨਤੀ ਆ ਵੀ ਨਹੀਂ ਛਪਣੀ ਚਾਹੀਦੀ। ਜਿੰਨੇ ਵੀ ਛਾਪੀ ਉੱਤੇ ਪਰਚਾ ਹੋਣਾ ਚਾਹੀਦਾ, ਕਾਨੂੰਨੀ ਕਾਰਵਾਈ ਹੋਣੀ, ਕਰੜੀ ਸਖਤ ਸਜ਼ਾ ਹੋਣੀ ਮਿਲਣੀ ਚਾਹੀਦੀ ਉਹਨਾਂ ਨੂੰ। ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।